ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਚੈਨਲ ਰੀਪਸ ਬੁਟੀਕ ਤੇ ਸਵਾਗਤ ਹੈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ। ਸਾਡੀ ਵੀਡੀਓ ਦੇਖਣ ਤੋਂ ਪਹਿਲਾਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ। ਚਲੋ ਵੀਡੀਓ ਨੂੰ ਸਟਾਰਟ ਕਰੀਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਪ੍ਰਾਈਸ ਜਿਹੜੇ ਨੇ ਨਾਲ ਹੁੰਦੇ ਮੈਂਸ਼ਨ ਕੀਤੇ ਹੁੰਦੇ ਨੇ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ ਟਾਈ ਐਂਡ ਡਾਈ, ਤੇ ਕਾਫੀ ਭੈਣਾਂ ਦੀ ਡਿਮਾਂਡ ਸੀਗੀ ਵੀ ਸੂਟ ਲੈ ਕੇ ਆਓ, ਤੇ ਆਪਾਂ ਹਜੇ ਤੱਕ ਇਹਨਾਂ ਦੀ ਵੀਡੀਓ ਨਹੀਂ ਪਾਈ ਸੀਗੀ। ਨਿਊ ਸਟਾਕ ਹੈਗਾ, ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਲੈ ਸਕਦੇ ਹੋਗੇ। ਚਲੋ ਜੀ, ਮੈਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੀ ਆਂਗੀ। ਜਿਹੜਾ ਪਹਿਲਾ ਸੂਟ ਹੈਗਾ ਟੈਬੀ ਦੇ ਵਿੱਚ ਹੈਗਾ, ਜਿਹੜਾ ਸਟਾਫ ਰਹੇਗਾ ਚਿਨਾਰ ਟੈਬੀ ਰਹੇਗਾ ਇਹ ਵਾਲਾ। ਲਓ ਜੀ, ਇਸ ਤਰ੍ਹਾਂ ਇਹਦਾ ਪ੍ਰਿੰਟ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਕੈਮਰੇ ਦੇ ਵਿੱਚ ਕਲਰ ਦਾ ਫਰਕ ਪੈ ਜਾਂਦਾ ਹੁੰਦਾ ਉੱਨੀ ਵੀਹ ਦਾ। ਦੇਖੋ ਜੀ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਸੋਬਰ ਜਿਹਾ ਕਲਰ ਹੈ। ਇਹਦੇ ਨਾਲ ਰਹੇਗੀ ਟਾਈ ਐਂਡ ਡਾਈ ਬਾਟਮ ਰਹੇਗੀ ਇਸ ਤਰ੍ਹਾਂ। ਲਓ ਜੀ, ਇਸ ਤਰ੍ਹਾਂ ਇਹਦੀ ਬਾਟਮ ਹੈਗੀ, ਪਲੇਨ ਹੈਗੀ ਬਾਟਮ। ਜੇ ਤੁਸੀਂ ਵਰਕ ਵਗੈਰਾ ਕਰਵਾਉਣਾ ਚਾਹੁੰਦੇ ਹੋਗੇ, ਵਰਕ ਵੀ ਕਰਵਾ ਸਕਦੇ ਹੋਗੇ। ਲਓ ਜੀ, ਇਹਦੇ ਨਾਲ ਰਹੇਗਾ ਜੀ ਟੈਬੀ ਦਾ ਹੀ ਦੁਪੱਟਾ ਲਾਈਨਾਂ ਵਾਲਾ, ਪਲੱਸ ਡਾਈ ਟਾਈ ਐਂਡ ਡਾਈ ਨਾਲ ਹੀ ਕੀਤਾ ਹੋਇਆ। ਜੇ ਤੁਸੀਂ ਕਹੋਗੇ ਵੀ ਸਾਨੂੰ ਫਿਨਿਸ਼ਿੰਗ ਕਰਵਾ ਕੇ ਦੇ ਦਿਓ, ਤਾਂ ਆਪਾਂ ਤੁਹਾਨੂੰ ਫਿਨਿਸ਼ਿੰਗ ਕਰਵਾ ਕੇ ਜ਼ਰੂਰ ਦੁਪੱਟਾ ਦਵਾਂਗੇ। ਦੇਖੋ ਜੀ, ਇਸ ਤਰ੍ਹਾਂ ਦੀ ਟਾਈ ਐਂਡ ਡਾਈ ਹੋਈ ਹੋਈ ਹੈਗੀ, ਸਾਰੇ ਕਲਰ ਨੇਗੇ। ਤੇ ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ ਇਹਦਾ ਤਿੰਨ ਹਜ਼ਾਰ ਪਲੱਸ ਸ਼ਿਪਿੰਗ ਹੈਗੀ, ਐਕਸਟਰਾ ਸ਼ਿਪਿੰਗ ਕੋਈ ਵੀ ਨਹੀਂ ਹੈਗੀ। ਸਕਰੀਨਸ਼ਾਟ ਲੈ ਲਓ ਤੇ ਮੈਨੂੰ WhatsApp ਤੇ ਮੈਸੇਜ ਕਰ ਦਿਓ। ਜਿਹੜੀਆਂ ਭੈਣਾਂ ਨਵੀਆਂ ਜੁੜੀਆਂ ਨੇਗੀਆਂ, ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਆਪਣਾ ਆਰਡਰ ਕਨਫਰਮ ਕਰਨਾ ਹੈਗਾ। ਤੁਸੀਂ ਸਕਰੀਨਸ਼ਾਟ ਜੀ ਮਾੜਾ ਜਿਹਾ ਤੁਸੀਂ ਦੂਰ ਤੋਂ ਲਿਆ ਕਰੋ, ਨੇੜੇ ਤੋਂ ਨਾ ਲਿਆ ਕਰੋ, ਫਿਰ ਮੈਨੂੰ ਪ੍ਰਿੰਟ ਦੀ ਸਮਝ ਨਹੀਂ ਲੱਗਦੀ ਹੈਗੀ। ਇਹ ਸੀਗਾ ਪਹਿਲਾ ਸੂਟ। ਦੂਜਾ ਸੂਟ ਹੈਗਾ ਕਾਫੀ ਜ਼ਿਆਦਾ ਸੋਹਣਾ ਹੈਗਾ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਦੇਖੋ, ਜਿਸ ਤਰ੍ਹਾਂ ਤੁਸੀਂ ਪਾਰਟੀ ਵੇਅਰ ਸੂਟ ਲੈਣਾ ਚਾਹੁੰਦੇ ਹੋਗੇ, ਹੁਣ ਅੱਗੇ ਫੰਕਸ਼ਨ ਆਉਣਗੇ, ਮੌਸਮ ਦੇ ਅਕੋਰਡਿੰਗ ਹੁਣ ਮੌਸਮ ਚੇਂਜ ਹੋ ਰਿਹਾ ਹੈਗਾ, ਲਾਈਨਿੰਗ ਵਾਲਾ ਸਟੱਫ ਹੈਗਾ ਜਿਹੜਾ ਉਹ ਆ ਚੁੱਕਿਆ ਹੈਗਾ। ਤੁਸੀਂ ਦੇਖ ਸਕਦੇ ਹੋ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ ਇਹ ਵਾਲਾ। ਲਓ ਜੀ, ਕਲਰ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ। ਇਹਦੇ ਨਾਲ ਦੇ ਆਪਾਂ ਬਰਬਰੀ ਦੇ ਵਿੱਚ ਵੀ ਕਾਫੀ ਸੂਟ ਸੇਲ ਕੀਤੇ ਨੇਗੇ, ਤੇ ਇਹਦੇ ਨਾਲ ਦੇ ਆਪਾਂ ਪਹਿਲਾਂ ਟੈਬੀ ਦੇ ਵਿੱਚ ਵੀ ਕੀਤੇ ਨੇਗੇ ਕਾਫੀ ਜ਼ਿਆਦਾ ਸੋਹਣੇ ਸੂਟ। ਕਲਰ ਤੁਸੀਂ ਦੇਖੋ ਜੀ, ਤੇ ਨਾਲ ਰਹੇਗੀ ਟਾਈ ਐਂਡ ਡਾਈ ਬਾਟਮ। ਜਿਹੜੀ ਬਾਟਮ ਹੈਗੀ ਇਸ ਤਰ੍ਹਾਂ ਦੀ ਹੈਗੀ। ਜਿਹੜਾ ਮਤਲਬ ਜੇ ਤੁਸੀਂ ਟਾਈ ਐਂਡ ਡਾਈ ਨਹੀਂ ਮਤਲਬ ਲੈਣਾ ਚਾਹੁੰਦੇ ਬਾਟਮ ਹਨਾ, ਤਾਂ ਤੁਸੀਂ ਪਲੇਨ ਵੀ ਲੈ ਸਕਦੇ ਹੋਗੇ, ਪਰ ਵੀ ਜਿਹੜੀ ਗ੍ਰੇਸ ਹੈਗੀ ਇਸ ਤਰ੍ਹਾਂ ਇੱਕ ਟਾਈ ਐਂਡ ਡਾਈ ਦੀ ਹੀ ਪਊਗੀ। ਬਾਟਮ ਦੇ ਮੈਂ ਸਟੱਫ ਦੀ ਗੱਲ ਕਰਾਂ, ਬਾਟਮ ਦਾ ਸਟੱਫ ਰਹੇਗਾ ਮੋਡਾਲ ਸਿਲਕ। ਲਓ ਜੀ, ਇਸ ਤਰ੍ਹਾਂ ਇਹਦੀ ਬਾਟਮ ਹੈਗੀ, ਕਾਫੀ ਜ਼ਿਆਦਾ ਸੋਹਣੀ ਹੈਗੀ। ਤੇ ਟਾਈ ਐਂਡ ਡਾਈ ਸੂਟ ਨੇ ਜਿਹੜੇ ਉਹ ਟ੍ਰੈਂਡ ਦੇ ਵਿੱਚ ਨੇਗੇ, ਕਾਫੀ ਸੂਟ ਸੇਲ ਹੋਏ ਨੇਗੇ ਆਪਣੇ। ਜਿਹੜੀਆਂ ਭੈਣਾਂ ਨਵੀਆਂ ਜੁੜੀਆਂ ਨੇਗੇ, ਤੁਸੀਂ ਲੈ ਸਕਦੇ ਹੋਗੇ ਸੂਟ। ਸੂਟ ਦਾ ਕਲਰ ਕਾਫੀ ਜ਼ਿਆਦਾ ਸੋਹਣਾ ਹੈਗਾ। ਇਹਦੇ ਨਾਲ ਵੀ ਜਿਹੜਾ ਦੁਪੱਟਾ ਰਹੇਗਾ ਜੀ ਟੈਬੀ ਦਾ ਰਹੇਗਾ। ਲਓ ਜੀ, ਇਸ ਤਰ੍ਹਾਂ ਇਹਦਾ ਦੁਪੱਟਾ ਹੈਗਾ। ਸੈਂਟਰ ਦੇ ਵਿੱਚ ਸਾਰਾ ਟਾਈ ਐਂਡ ਡਾਈ ਆ, ਫੋਰ ਸਾਈਡ ਪਲੇਨ ਹੈਗਾ। ਇਸ ਤਰ੍ਹਾਂ ਫੋਰ ਸਾਈਡ ਪਲੇਨ ਆਊਗਾ। ਜਿਹੜਾ ਦੁਪੱਟਾ ਹੈਗਾ ਟੈਬੀ ਦਾ ਹੈਗਾ। ਦੁਪੱਟੇ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈਗੀ। ਢਾਈ ਮੀਟਰ ਦਾ ਦੁਪੱਟਾ, ਚੁਤਾਲੀ ਇੰਚ ਪਣਾ ਹੈਗਾ ਦੁਪੱਟੇ ਦਾ। ਲਓ ਜੀ, ਸਕਰੀਨਸ਼ਾਟ ਲੈਂਦੇ ਜਾਇਓ। ਜਿਹੜਾ ਅਗਲਾ ਸੂਟ ਹੈਗਾ ਇਹ ਰਹੇਗਾ ਜੀ ਫਰੋਜ਼ੀ ਕਲਰ ਦੇ ਉੱਪਰ। ਇਹਦਾ ਵੀ ਮਤਲਬ ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਇਹਦੇ ਨਾਲ ਆਪਣੇ ਟਾਈਮ ਦੀ ਬਚਤ ਹੁੰਦੀ ਆ। ਆਪਾਂ ਜਿਹੜੇ ਦੁਪੱਟੇ ਨੇਗੇ ਨਾਲ ਹੁੰਦੇ ਹੀ ਡਾਈ ਕਰਵਾ ਲਏ ਸੀਗੇ, ਜਿੱਦਾਂ ਕਿ ਮੈਂ ਬਰਬਰੀ ਦੇ ਦੁਪੱਟਿਆਂ ਦੀ ਵੀਡੀਓ ਪਾਈ ਸੀ ਨਾ, ਨਾਲ ਹੁੰਦੇ ਆਪਾਂ ਡਾਈ ਕਰਵਾਏ ਸੀਗੇ, ਕਿਉਂਕਿ ਫਿਰ ਟਾਈਮ ਦੀ ਬਚਤ ਹੋ ਜਾਂਦੀ ਹੁੰਦੀ ਹੈਗੀ। ਜੇ ਹੁਣ ਅੱਜ ਤੁਸੀਂ ਮੈਨੂੰ ਆਰਡਰ ਦਿੰਦੇ ਹੋਗੇ, ਫਿਰ ਹਨਾ ਵੀ ਡਾਈ ਲਈ ਇੱਕ ਦੋ ਦਿਨ ਲੱਗ ਜਾਂਦੇ ਹੁੰਦੇ ਨੇਗੇ। ਜਿਹੜੇ ਕਲਰ ਨੇਗੇ ਕੈਮੀਕਲ ਕਲਰ ਨੇਗੇ। ਜਦੋਂ ਤੁਸੀਂ ਡਾਈ ਲਈ ਮੈਨੂੰ ਜਾਂ ਬਾਟਮ ਆਪਾਂ ਡਾਈ ਕਰਵਾਉਂਦੇ ਜਾਂ ਦੁਪੱਟਾ ਕਰਵਾਉਂਦੇ, ਥੋੜ੍ਹਾ ਜਿਹਾ ਟਾਈਮ ਦੇ ਕੇ ਚੱਲਿਆ ਕਰੋ, ਕਿਉਂਕਿ ਫਿਰ ਹਨਾ ਆਪਾਂ ਜਲਦਬਾਜ਼ੀ ਦੇ ਵਿੱਚ ਫਿਰ ਕੈਮੀਕਲ ਕਲਰ ਸਹੀ ਨਹੀਂ ਹੁੰਦੇ ਹੈਗੇ। ਪਲੀਜ਼ ਇੱਕ ਦੋ ਦਿਨ ਦਾ ਮੈਨੂੰ ਟਾਈਮ ਦੇ ਕੇ ਚੱਲਿਆ ਕਰੋ ਡਾਈ ਲਈ। ਇਹ ਵਾਲਾ ਰਹੇਗਾ ਫਰੋਜ਼ੀ ਕਲਰ ਦਾ ਸੂਟ। ਦੇਖੋ ਜੀ, ਇਹ ਵੀ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਇਹਦੇ ਨਾਲ ਵੀ ਹੈਗੀ ਹੈਗੀ ਇਸ ਤਰ੍ਹਾਂ ਟਾਈ ਐਂਡ ਡਾਈ ਬਾਟਮ ਹੈਗੀ। ਕਾਫੀ ਟ੍ਰੈਂਡ ਹੈ ਜੀ ਟਾਈ ਐਂਡ ਡਾਈ ਬਾਟਮ ਦਾ। ਇਹਦੇ ਨਾਲ ਤੁਸੀਂ ਜੇ ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਆਪਣੇ ਕੋਲੋਂ ਸਟਿਚਿੰਗ ਵੀ ਕਰਵਾ ਸਕਦੇ ਹੋ। ਜੇ ਤੁਸੀਂ ਬਿਨਾਂ ਸਿਲਾਈ ਤੋਂ ਮੰਗਵਾਉਣਾ ਚਾਹੁੰਦੇ ਹੋਗੇ, ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋ। ਇਸ ਨਾਲ ਦੁਪੱਟਾ ਰਹੇਗਾ ਇਸ ਤਰ੍ਹਾਂ, ਸਾਰਾ ਟਾਈ ਐਂਡ ਡਾਈ ਦੁਪੱਟਾ ਹੈਗਾ, ਫੁੱਲ ਸਾਰੇ ਦੇ ਵਿੱਚ ਟਾਈ ਐਂਡ ਡਾਈ ਹੋਈ ਹੋਈ ਹੈਗੀ ਇਸ ਤਰ੍ਹਾਂ। ਦੇਖੋ ਜੀ, ਜਿਗ ਜੈਗ ਪਏ ਹੋਏ ਨੇਗੇ ਵਿੱਚ। ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈਗਾ। ਕਲਰ ਤੁਸੀਂ ਦੇਖ ਸਕਦੇ ਹੋਗੇ ਕਿੰਨੇ ਕਲਰ ਨੇਗੇ, ਕਾਫੀ ਕਲਰ ਪਾਏ ਹੋਏ ਨੇ ਆਪਾਂ ਦੁਪੱਟੇ ਦੇ ਵਿੱਚ। ਲਓ ਜੀ, ਇਹਦਾ ਵੀ ਪ੍ਰਾਈਸ ਰਹੇਗਾ ਤਿੰਨ ਹਜ਼ਾਰ। ਜਿਹੜਾ ਸਟੱਫ ਹੈਗਾ ਸਾਰਾ ਚਿਨਾਰ ਟੈਬੀ ਦਾ ਹੈਗਾ। ਮੈਂ ਤੁਹਾਨੂੰ ਇੱਕ ਵਾਰ ਇਹਦੇ ਵਿੱਚ ਸਟੈਂਪ ਵੀ ਦਿਖਾ ਦਿੰਨੀ ਹੈਗੀ, ਤੁਸੀਂ ਦੇਖ ਸਕਦੇ ਹੋ ਸਟੈਂਪ। ਦੇਖੋ ਜੀ, ਚਿਨਾਰ ਟੈਬੀ ਦੇ ਸੂਟ ਨੇਗੇ ਸਾਰੇ।
ਕਾਫੀ ਭੈਣਾਂ ਦੇ ਸਿਲਾਈ ਹੋਏ ਵੀ ਪਏ ਨੇਗੇ ਸੂਟ, ਪਰ ਮੇਰੇ ਤੋਂ ਵੀਡੀਓ ਨਹੀਂ ਪੈਂਦੀ ਹੈਗੀ ਕਿਉਂਕਿ ਪਾਰਸਲ ਮੈਂ ਕੱਢਣੇ ਨੇਗੇ ਉਹਨਾਂ ਦੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮੇਰੇ ਤੋਂ ਸਿਲਾਈ ਵਾਲੇ ਸੂਟਾਂ ਦੀ ਵੀਡੀਓ ਬਹੁਤ ਘੱਟ ਪੈਂਦੀ ਹੈਗੀ, ਮੇਰੇ ਤੋਂ ਪੈਂਦੀ ਨਹੀਂ ਹੈਗੀ ਸਿਲਾਈ ਵਾਲੇ ਸੂਟਾਂ ਦੀ ਵੀਡੀਓ। ਲਓ ਜੀ, ਇਹਦਾ ਕਲਰ ਇਸ ਤਰ੍ਹਾਂ ਰਹੇਗਾ, ਥੋੜਾ ਜਿਹਾ ਇਹ ਮਤਲਬ ਨਾ ਡਾਰਕ ਹੈ ਨਾ ਲਾਈਟ ਹੈਗਾ, ਕਲਰ ਕਾਫੀ ਜ਼ਿਆਦਾ ਸੋਹਣਾ ਹੈਗਾ। ਜਿਹੜੀ ਇਹਦੀ ਬਾਟਮ ਹੈਗੀ ਉਹ ਇਸ ਤਰ੍ਹਾਂ ਬਣੀ ਹੋਈ ਹੈ, ਦੇਖੋ ਡਾਇਮੰਡ ਪਏ ਹੋਏ ਨੇਗੇ ਬਾਟਮ ਦੇ ਵਿੱਚ ਸਾੜੀ 'ਚ। ਅਲੱਗ-ਅਲੱਗ ਸਾਰੇ ਮਤਲਬ ਅਲੱਗ-ਅਲੱਗ ਡਿਜ਼ਾਈਨ ਦੇ ਟਾਈ ਐਂਡ ਡਾਈ ਆਪਾਂ ਰੱਖੇ ਹੋਏ ਨੇਗੇ। ਇਸ ਤਰ੍ਹਾਂ ਰਹੇਗੀ ਇਹ ਬਾਟਮ ਰਹੇਗੀ ਇਹ ਸੂਟ ਨਾਲ, ਤੇ ਕਾਫੀ ਜ਼ਿਆਦਾ ਸੋਹਣਾ ਸੂਟ ਬਣੂਗਾ। ਤੇ ਨਾਲ ਜੇ ਮੈਂ ਦੁਪੱਟੇ ਦੀ ਗੱਲ ਕਰਾਂ, ਟੈਬੀ ਦਾ ਦੁਪੱਟਾ ਹੈਗਾ ਇਹਦੇ। ਆਪਾਂ ਜਿਸ ਤਰ੍ਹਾਂ ਆਪਾਂ ਡਾਇਮੰਡ ਪਾਏ ਨੇ ਨਾ ਉਹਦੇ ਵਿੱਚ ਬਾਟਮ ਦੇ ਵਿੱਚ, ਇਸ ਤਰ੍ਹਾਂ ਆਪਾਂ ਦੇਖੋ ਜਿਗ ਜੈਗ ਪਾਏ ਨੇ, ਵੱਡੇ ਜਿਗ ਜੈਗ ਪਾਏ ਹੋਏ ਨੇਗੇ ਇਹਦੇ ਵਿੱਚ। ਸਕਰੀਨਸ਼ਾਟ ਲੈਂਦੇ ਜਾਇਓ। ਮੈਨੂੰ ਨਾ ਜਦੋਂ ਤੁਸੀਂ ਸਕਰੀਨਸ਼ਾਟ ਲਓਗੇ, ਕੱਲੀ ਸ਼ਰਟ ਦਾ ਸਕਰੀਨਸ਼ਾਟ ਲੈ ਕੇ ਭੇਜ ਦਿਓ, ਫਿਰ ਮੈਨੂੰ ਵੀ ਪਤਾ ਲੱਗ ਜੂਗਾ ਵੀ ਤੁਸੀਂ ਕਿਹੜੇ ਸੂਟ ਦੀ ਗੱਲ ਕਰ ਰਹੇ ਹੋਗੇ। ਤੇ ਇਹ ਵਾਲਾ ਸੂਟ ਨਾ ਭੈਣਾਂ ਨੇ ਹਨਾ, ਜਿਹੜੀਆਂ ਭੈਣਾਂ ਨੇ ਮੇਰੇ ਤੋਂ ਲਿਆ ਗਾ, ਮਤਲਬ ਬਿਨਾਂ ਬਿਨਾਂ ਦੁਪੱਟੇ ਤੋਂ ਲਿਆ ਸੀਗਾ ਉਹਨਾਂ ਨੇ ਟੈਬੀ ਦਾ ਸੂਟ। ਲਓ ਜੀ, ਦੇਖੋ ਇਹ ਕਲਰ ਕਾਫੀ ਜ਼ਿਆਦਾ ਸੋਹਣਾ ਗਾ। ਮੈਂ ਇਹਦੇ ਨਾਲ ਦੇ ਕਾਫੀ ਸੂਟ ਸੇਲ ਕੀਤੇ ਨੇ ਇਹ ਕਲਰ ਦੇ ਵੀ। ਤੁਸੀਂ ਦੇਖ ਸਕਦੇ ਹੋ ਕੈਮਰੇ ਦੇ ਵਿੱਚ ਥੋੜਾ ਬਹੁਤਾ ਕਲਰ ਦਾ ਫਰਕ ਪੈ ਜਾਂਦਾ ਹੈਗਾ, ਉਹਨੂੰ ਇਗਨੋਰ ਕਰਿਓ। ਲਓ ਜੀ, ਇਹਦੇ ਨਾਲ ਰਹੇਗੀ ਇਸ ਤਰ੍ਹਾਂ ਦੀ ਬਾਟਮ ਹੈਗੀ। ਤੁਸੀਂ ਸੂਟ ਆਪਣਾ ਹੋਲਡ ਤੇ ਵੀ ਰਖਵਾ ਸਕਦੇ ਹੋਗੇ ਜੇ ਤੁਸੀਂ ਹੋਲਡ ਤੇ ਰਖਵਾਉਣਾ ਚਾਹੁੰਦੇ ਹੋਗੇ ਸੂਟ। ਨਾਲ ਹੈ ਜੀ ਟੈਬੀ ਦਾ ਦੁਪੱਟਾ। ਲਓ ਜੀ, ਇਹ ਦੁਪੱਟਾ ਇਸ ਤਰ੍ਹਾਂ ਬਣਿਆ ਹੋਇਆ ਹੈਗਾ। ਤੁਸੀਂ ਆਪਣਾ ਹੋਲਡ ਤੇ ਸੂਟ ਰਖਵਾ ਕੇ ਤੁਸੀਂ ਪੇਮੈਂਟ ਕਰ ਸਕਦੇ ਹੋਗੇ, ਇੱਕ ਦੋ ਦਿਨਾਂ ਦੇ ਵਿੱਚ ਤੁਸੀਂ ਪੇਮੈਂਟ ਕਰ ਸਕਦੇ ਹੋਗੇ ਸੂਟ ਦੀ। ਤੇ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਕਿ ਤੁਸੀਂ ਸਭ ਤੋਂ ਪਹਿਲਾਂ ਸਕਰੀਨਸ਼ਾਟ ਲੈਣਾਗਾ, ਆਪਾਂ ਨੂੰ WhatsApp ਤੇ ਮੈਸੇਜ ਕਰਨਾਗਾ। WhatsApp ਦਾ ਨੰਬਰ ਪਚਾਸੀ ਸਤਵੰਜਾ ਨੱਬੇ ਪੰਜ ਜ਼ੀਰੋ ਜ਼ੀਰੋ ਨੌ ਆਪਣਾ WhatsApp ਦਾ ਨੰਬਰ ਹੈਗਾ, ਉਹ ਤੇ ਜਾ ਕੇ ਤੁਸੀਂ ਆਪਾਂ ਨੂੰ ਮੈਸੇਜ ਕਰਨਾ, ਆਪਣਾ ਆਰਡਰ ਕਨਫਰਮ ਕਰਨਾ। ਪੇਮੈਂਟ ਕਰਨ ਤੋਂ ਪਹਿਲਾਂ ਤੁਸੀਂ ਮੈਨੂੰ ਪੁੱਛ ਲੈਣਾਗਾ ਵੀ ਤੁਹਾਡੇ ਕੋਲ ਇਹ ਵਾਲਾ ਸੂਟ ਅਵੇਲੇਬਲ ਹੈਗਾ। ਜੇ ਮੈਂ ਤੁਹਾਨੂੰ ਕਹੂੰਗੀ ਅਵੇਲੇਬਲ ਹੈਗਾ ਤਾਂ ਤੁਸੀਂ ਪੇਮੈਂਟ ਕਰਨੀ ਹੈਗੀ, ਡਾਇਰੈਕਟ ਪੇਮੈਂਟ ਨਾ ਕਰਿਆ ਕਰੋ, ਕਿਉਂਕਿ ਹੁਣ ਜਿਹੜਾ ਸਟਾਕ ਹੈਗਾ ਦੁਬਾਰਾ ਬਹੁਤ ਘੱਟ, ਸੇਮ ਸੂਟ ਬਹੁਤ ਘੱਟ ਮਿਲਦੇ ਨੇਗੇ ਮੈਨੂੰ, ਤੇ ਵੀ ਨਹੀਂ ਵੀ ਮਿਲਦੇ ਹੈਗੇ, ਫਿਰ ਤੁਹਾਡੀ ਤੁਹਾਡੀ ਪੇਮੈਂਟ ਹੈ ਐਦਾਂ ਹੀ ਪੈਂਡਿੰਗ ਪਈ ਰਹਿੰਦੀ ਹੈਗੀ। ਬਸ ਇੱਕ ਵਾਰ ਤੁਸੀਂ ਪੁੱਛ ਕੇ ਮਤਲਬ ਮੈਨੂੰ ਪੇਮੈਂਟ ਕਰ ਲਿਆ ਕਰੋ, ਜਾਂ ਫਿਰ ਤੁਸੀਂ ਕੋਈ ਹੋਰ ਸੂਟ ਲੈ ਲਿਆ ਕਰੋ।
ਤੇ ਕਈ ਵਾਰ ਜਿੱਦਾਂ ਕਿ ਮੈਂ ਚਨੌਨ ਦੇ ਸੂਟ ਪਾਏ ਸੀਗੇ ਪਹਿਲਾਂ, ਭੈਣਾਂ ਨੇ ਪੇਮੈਂਟ ਕਰਤੀ ਸੀਗੀ, ਪਰ ਉਹ ਸੂਟ ਨਹੀਂ ਆਏ ਹੈਗੇ ਰਿਪੀਟ ਤੇ, ਫਿਰ ਉਹਨਾਂ ਨੇ ਚਲੋ ਹੋਰ ਸੂਟ ਲੈ ਲਏ। ਚਲੋ ਤੁਸੀਂ ਪੇਮੈਂਟ ਵਾਪਸ ਵੀ ਕਰਵਾ ਸਕਦੇ ਹੋ, ਜਿਹੜੀ ਚੀਜ਼ ਮੇਰੇ ਕੋਲੇ ਨਹੀਂ ਅਵੇਲੇਬਲ ਹੈਗੀ ਤੁਸੀਂ ਲੈ ਸਕਦੇ ਹੋਗੇ ਆਪਣੀ ਪੇਮੈਂਟ। ਤੇ ਜਿਹੜਾ ਪ੍ਰਾਈਸ ਸੀਗਾ ਅੱਜ ਵਾਲੇ ਸੂਟਾਂ ਦਾ ਤਿੰਨ ਹਜ਼ਾਰ ਸੀਗਾ, ਪਲੱਸ ਸ਼ਿਪਿੰਗ ਸੀਗਾ। ਤੇ ਅੱਜ ਮੈਂ ਵੀਡੀਓ ਪਾਈ ਹੈਗੀ, ਜੇ ਤੁਸੀਂ ਮੈਨੂੰ ਅੱਜ ਆਪਣੀ ਪੇਮੈਂਟ ਕਰਕੇ ਆਪਣਾ ਕਨਫਰਮ ਕਰ ਦਿਓਗੇ ਆਰਡਰ, ਤਾਂ ਫਿਰ ਮੈਂ ਕੱਲ੍ਹ ਨੂੰ ਤੁਹਾਡੇ ਸੂਟਾਂ ਦੇ ਪਾਰਸਲ ਲਗਾ ਦੂੰਗੀ। ਜਦੋਂ ਤੁਹਾਡੀ ਪੇਮੈਂਟ ਆ ਜਾਂਦੀ ਹੁੰਦੀ ਹੈ ਤਾਂ ਮੈਂ ਅਗਲੇ ਦਿਨ ਸੂਟਾਂ ਦੇ ਪਾਰਸਲ ਲਗਾ ਦਿੰਦੀ ਹੁੰਦੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਸਾਡੀ ਵੀਡੀਓ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।